ਸਿੱਖਾਂ ਨੂੰ ਰੋਟੀਆਂ ਖਾਂਦਿਆਂ ਦੇਖ ਬਾਹਮਣਾਂ ਨੇ ਗੁਰੂ ਜੀ ਨੂੰ ਕਿਹਾ, ਸੂਰਜ ਗ੍ਰਹਿਣ ਲੱਗਿਆ ਹੋਇਆ ਹੈ, ਤੁਸੀਂ ਚੱਲ ਕੇ ਨਦੀ ਵਿੱਚ ਇਸ਼ਨਾਨ ਕਰ ਲਵੋ ਅਤੇ ਆਪਣੇ ਸਿੱਖਾਂ ਨੂੰ ਵੀ ਕਹੋ ਕਿ ਉਹ ਵੀ ਆਪਣੇ ਪਿਛਲੇ ਕੀਤੇ ਬੁਰੇ ਕਰਮਾਂ ਦੇ ਫਲ ਧੋ ਲੈਣ ਅਤੇ ਪਵਿੱਤਰ ਹੋ ਜਾਣ। ਗੁਰੂ ਤੇਗ ਬਹਾਦਰ ਜੀ ਨੇ ਬਾਹਮਣਾਂ ਨੂੰ ਕਿਹਾ, ਇਸ ਨਦੀ ਦੇ ਪਾਣੀ ਨਾਲ ਬੁਰੇ ਕਰਮਾਂ ਦੇ ਫਲ ਨਹੀਂ ਧੋਤੇ ਜਾ ਸਕਦੇ। ਇੱਕ ਤੂੰਬੜੀ ਨੂੰ ਬਾਹਰੋਂ ਜਿੰਨਾ ਮਰਜ਼ੀ ਧੋਈ ਜਾਵੋ, ਉਸ ਦੇ ਅੰਦਰ ਦੀ ਕੁੜੱਤਣ ਨਹੀਂ ਜਾਂਦੀ। ਇਸੇ ਤਰ੍ਹਾਂ ਬੁਰੇ ਕਰਮਾਂ ਦੇ ਫਲ ਨਦੀ ਵਿੱਚ ਇਸ਼ਨਾਨ ਕਰਕੇ ਵੀ ਨਾਲ ਹੀ ਰਹਿੰਦੇ ਹਨ। ਨਦੀ ਵਿੱਚ ਇਸ਼ਨਾਨ ਕਰਨ ਵਾਲਿਆਂ ਦੀ ਸੋਚ ਤੇ ਬੁਰਾ ਹੀ ਅਸਰ ਪੈਂਦਾ ਹੈ, ਕਿਉਂਕਿ ਉਹ ਸੋਚਦੇ ਹਨ ਕਿ ਹੁਣ ਤੱਕ ਕੀਤੇ ਪਾਪ ਤੇ ਧੋਤੇ ਗਏ ਹਨ, ਹੁਣ ਅਗਲੇ ਸਾਲ ਫੇਰ ਨਦੀ ਵਿੱਚ ਇਸ਼ਨਾਨ ਕਰਕੇ ਇਸ ਸਾਲ ਦੇ ਕੀਤੇ ਪਾਪਾਂ ਦੇ ਫਲ ਧੋ ਲਵਾਂਗੇ। ਇਸ ਸੋਚ ਦੇ ਆਸਰੇ ਉਹ ਹੋਰ ਪਾਪ ਕਰੀ ਜਾਂਦੇ ਹਨ। ਚੋਰੀ ਅਤੇ ਪਾਪ ਕਰਨ ਵਾਲਿਆਂ ਨੂੰ ਇਸ ਨਦੀ ਵਿੱਚ ਨਹਾਉਣ ਦਾ ਕੋਈ ਲਾਭ ਨਹੀਂ, ਜਦ ਤੱਕ ਉਹ ਚੋਰੀ ਅਤੇ ਪਾਪ ਕਰਨ ਤੋਂ ਤੋਬਾ ਨਹੀਂ ਕਰਦੇ। ਸਾਧ।